ਪਵੜੀ ॥
ਹੂੰ
ਧਧਾ ਧੂੜ ਪੁਨੀਤ ਤੇਰੇ ਜਨੂਆ।
ਧੱਦਾ ਧੂੜ ਪੁਨੀਤ ਤੇਰੇ ਜਨੂਆ। ਤੇਰੇ ਜਿਹੜੇ ਜਨ ਨੇ ਉਹ ਪੁਨੀਤ ਧੂੜ ਹੁੰਦੇ ਨੇ। ਧੂੜ ਪੁਨੀਤ, ਪੁਨੀਤ ਧੂੜ ਸੱਚਖੰਡ ਤੋਂ ਹੁੰਦੀ ਹੈ, ਸੰਸਾਰ 'ਚ ਨਹੀਂ ਹੁੰਦੀ। ਸੰਸਾਰ 'ਚ ਪਵਿੱਤਰ ਚੀਜ਼ ਹੁੰਦੀ ਹੈ, ਪੁਨੀਤ ਹੁੰਦੀ ਹੋਈ ਨਹੀਂ। ਪਵਿੱਤਰ ਹੁੰਦੀ ਹੈ, ਪਵਿੱਤਰ ਪਵਿੱਤਰ ਪਵਿੱਤਰ, ਪੁਨੀਤ ਚਲੀ ਜਾਂਦੀ ਹੈ ਸੱਚਖੰਡ 'ਚ। ਪੁਨੀਤ ਵਸਤੂ ਸੱਚਖੰਡ 'ਚ। ਜਿਹੜੀ ਪਿਓਰ ਜੋਤ ਹੈ ਨਾ, ਪਿਓਰ ਜੋਤ, ਉਹ ਪੁਨੀਤ ਹੈ। ਜੋਤ ਜਦ ਧੂੜ ਸਰੂਪ ਹੈ, ਜੋਤ ਕੀ ਹੈ? ਚਾਨਣ। ਜਿਹੜਾ ਆਤਮ ਗਿਆਨ ਦੀ ਧੂੜ ਹੈ, ਜਦੋਂ ਬੋਲਦਾ ਹੈ ਨਾਨਕ, ਗੁਰਬਾਣੀ ਬੋਲਦੀ ਹੈ, ਇਹ ਜਿਹੜਾ ਗਿਆਨ ਹੈ ਉਹ ਧੂੜ ਹੈ। ਇਹਦੇ ਨਾਲ ਮਨ ਸਾਫ਼ ਹੁੰਦਾ।
ਧੰਨ ਤੇਊ ਜਿਹ ਰੁਚ ਇਆ ਮਨੂਆ।
ਜਿਹੜੇ ਤੇਰੇ ਜਨ ਹੁੰਦੇ ਨੇ ਉਹ ਧੂੜ ਪੁਨੀਤ ਹੁੰਦੇ ਨੇ। ਧੂੜ ਪੁਨੀਤ ਆਪ ਵੀ ਧੂੜ ਪੁਨੀਤ ਹੁੰਦੇ ਨੇ, ਉਹਦੇ ਵਿੱਚ ਸਮਾ ਜਾਂਦੇ ਨੇ। ਸ਼ਬਦ 'ਚ ਜਾਂ ਸਮਾਉਣਾ ਧੂੜ ਪੁਨੀਤ ਬਣ ਕੇ ਸਮਾਇਆ ਜਾਊਗਾ। ਜਿਵੇਂ ਹਵਾ 'ਚ ਜੇ ਕੋਈ ਪੱਥਰ ਸਮਾਊਗਾ, ਪਹਿਲਾਂ ਉਹਨੂੰ ਪੀਸ ਕੇ ਬਰੀਕ ਹੋਣਾ ਪਊਗਾ, ਤਾਂ ਹੀ ਹਵਾ ਨਾਲ ਵਿੱਚ ਉੱਡੂਗਾ, ਆਕਾਸ਼ 'ਚ ਚੜੂਗਾ। ਧੂੜ ਪੁਨੀਤ ਤੇਰੇ ਜਨੂਆ।
ਧੰਨ ਤੇਊ ਜਿਹ ਰੁਚ ਇਆ ਮਨੂਆ।
ਧੰਨ ਉਹ ਆਦਮੀ ਨੇ ਜਿਨ੍ਹਾਂ ਦੇ ਅੰਦਰ ਇਸ ਧੂੜ ਦੀ, ਇਸ ਗਿਆਨ ਧੂੜ ਦੀ ਹੀ ਰੁਚੀ ਭੁੱਖ ਹੈ, ਇਸੇ ਗਿਆਨ ਦੀ ਇੱਛਾ ਹੈ, ਇਸ ਦੀ ਉਹ ਇੱਛਾ ਹੈ, ਇਸੇ ਨੂੰ ਟੋਲਦੇ ਫਿਰਦੇ ਨੇ, ਉਹ ਵੀ ਧੰਨ ਨੇ। ਗੁਰੂ ਅਮਰਦਾਸ ਉਸੇ ਨੂੰ ਟੋਲਦਾ ਫਿਰਦਾ ਸੀ, ਗੁਰੂ ਅੰਗਦ ਇਸੇ ਨੂੰ ਟੋਲਦਾ ਫਿਰਦਾ ਸੀ। ਪਰ ਐਂ ਦੱਸਿਆ ਸੀ ਵੀ ਇਹ ਦੇਵੀ ਤੋਂ ਮਿਲਦੀ ਹੈ, ਪਤਾ ਨਹੀਂ ਕੀ ਉਹ ਉਹਨਾਂ ਦੀ ਕੋ ਹੋਊਗੀ। ਉਹਨਾਂ ਨੇ ਦੇਵੀ ਜਨਾਨੀ ਬਣਾ, ਦੇਵੀ ਤਾਂ ਬਣਾਉਣੀ ਸੀ ਮਤ, ਗੁਰਮਤ ਦੇਵੀ ਹੈ, ਦੇਵੀ ਬਣਾਤੀ ਮੂਰਤੀ ਦੀ। ਜਦ ਕਿਹਾ ਕਿ ਸਾਰਾ ਜਿਹੜਾ ਜਗਮਾਤ ਹੈ, ਜਗਮਾਤ ਜੀ ਨੇ ਜਗ ਪੈਦਾ ਕੀਤਾ, ਔਰਤ ਜਗ ਕਿਵੇਂ ਪੈਦਾ ਕਰ ਲਈ? ਆਦਮੀ ਔਰ ਔਰਤ ਦੋਏ ਨਹੀਂ ਜਗ ਪੈਦਾ ਕਰ ਸਕਦੇ। ਇਸ ਕਰਕੇ ਹੋਰ ਦਾ ਕੁਝ ਹੋਰੇ ਬਣਾ ਲਿਆ। ਐਸੀ ਗੱਲ ਉਲਝਾਤੀ ਕਿ ਮਸਲਾ ਹੱਲ ਨਹੀਂ ਹੋ ਸਕਿਆ। ਹੁਣ ਗੁਰਬਾਣੀ ਨੇ ਕੀ ਕੀਤਾ? ਗੁਰਬਾਣੀ ਨੇ ਉਹ ਸਾਰੇ ਸਿਮਰਤ ਸ਼ਾਸਤਰਾਂ ਦੀ ਜਿਹੜੀ ਵਿਆਖਿਆ ਕੀਤੀ ਹੈ ਆਪਣੇ ਢੰਗ ਨਾਲ, ਉਹ ਜਿਹੜੇ ਉਹਨਾਂ ਦੇ ਮਾਤ ਦਾ ਅਰਥ ਸੀ ਜਗ ਮਾਤ, ਉਹਨੂੰ ਮਤ ਮਾਤਾ ਕਹਿ ਕੇ ਉਹਦੀ ਸੈਂਸ ਬਦਲਤੀ, ਸੰਤੋਖ ਪਿਤਾ ਕਹਿ ਕੇ ਉਹਦੀ ਸੈਂਸ ਬਦਲਤੀ। ਉਹ ਅੱਖਰ ਇਸ ਤਰੀਕੇ ਨਾਲ ਸੋਧ ਕੇ ਰੱਖੇ ਨੇ ਗੁਰਬਾਣੀ 'ਚ ਵੇਦ ਪੁਰਾਣ ਸਿਮਰਤੀ ਦੇ ਵਿੱਚ ਜਿਹੜੇ ਅੱਖਰ ਸੀ, ਸੁਧ ਅੱਖਰ, ਉਹਦੇ ਅੱਖਰ ਸੋਧੇ ਨੇ। ਸੁਧ ਅੱਖਰ ਦਾ ਮਤਲਬ ਉਹ ਅੱਖਰ ਸੋਧੇ ਨੇ। ਵੇਦ ਪੁਰਾਣ ਔਰ ਸਿਮਰਤੀਆਂ ਜਿਹੜੇ ਅੱਖਰ ਆਏ ਸੀ ਉਹ ਸ਼ੁੱਧ ਕਰਤੇ। ਸੁਧਾਖਰ ਕੀਨੇ RAM ਨਾਮ ਇੱਕ ਆਖਰ, ਆਖਰ ਤੇ RAM ਨਾਮ ਦਾ ਰਿਜ਼ਲਟ ਕੱਢਤਾ ਉਹਨਾਂ ਨਾਲ, ਨਾਮ ਨਾਮ ਲਾਤੇ ਜਾ ਕੇ। ਜਿਵੇਂ ਦੇਵੀ ਮੱਤੀ ਦੇਵੀ ਦੇਵਰ ਜੇਸ਼ਟ, ਮੱਤੀ ਜਿਹੜੀ ਦੇਵੀ ਹੈ, ਗੁਰਮਤਿ ਰੂਪੀ ਜਿਹੜੀ ਦੇਵੀ ਹੈ, ਇਹ ਸਭ ਤੋਂ ਵੱਡਾ ਜੇਸ਼ਟ ਦਾ ਮਤਲਬ ਸਭ ਤੋਂ ਵੱਡਾ ਵਰਦਾਨ ਦਿੰਦੀ ਹੈ। ਦੇ ਵਰ ਵਰ ਦਿੰਦੀ ਹੈ, ਜੇਸ਼ਟ ਸਭ ਤੋਂ ਵੱਡਾ ਕੀ ਅਵਿਨਾਸ਼ੀ ਰਾਜ ਦੇ ਦਿੰਦੀ ਹੈ।
ਜੀ।
ਦੋ ਕਿਹੜਾ ਦਿੰਦਾ ਇੱਥੇ ਅਵਿਨਾਸ਼ੀ ਰਾਜ? ਸੰਸਾਰ ਦੇ ਕੇ ਦਿਖਾਓ ਕਿਹੜਾ ਦਿੰਦਾ। ਨਾ ਕਿਸੇ ਨੇ ਮੰਗਿਆ ਸਿਮਰਤ ਸ਼ਾਸਤਰ ਦੇ ਵਿੱਚ ਰਾਜ, ਨਾ ਕਿਸੇ ਨੇ ਦਿੱਤਾ। ਇਹ ਮੰਗਿਆ ਹੀ ਨਹੀਂ ਕਿਸੇ ਨੇ। ਤੇ ਮੰਗਿਆ ਕੀ ਹੈ? ਮੇਰੇ ਜੀ ਪਤੀ ਮਰ ਗਿਆ, ਉਹਨੂੰ ਲੈ ਕੇ ਦੋ ਲਾਸ਼ ਨੂੰ। ਲਓ ਮੰਗਿਆ ਤਾਂ ਕੋ ਸਭ ਉੱਥੇ। ਇਹਦਾ ਮਤਲਬ ਇਹੀ ਪੜ੍ਹਾਈ ਸੀ ਫਿਰ ਉਹਨਾਂ ਦੀ, ਮੋਹ ਨਾਲ ਜੋੜੇ ਹੋਏ ਸੀ ਤਾਂ ਮੰਗਦੇ ਸੀ ਇਹ। ਜੇ ਪੜ੍ਹਾਈ ਦੂਈ ਹੁੰਦੀ, ਸਿੱਖਾਂ ਵਿੱਚੋਂ ਕਿਸੇ ਵਿਅਕਤੀ ਨੇ ਜਾਂ ਕਿਸੇ ਆਦਮੀ ਨੇ ਜਾਂ ਜਨਾਨੀ ਨੇ ਕਦੇ ਗੁਰੂ ਘਰ ਤੋਂ ਇਹ ਮੰਗਿਆ ਹੋਵੇ ਵੀ ਮੇਰਾ ਮੁੰਡਾ ਮਰ ਗਿਆ ਉਹਨੂੰ ਵਾਪਸ ਲਿਆਓ, ਜਾਂ ਮੇਰਾ ਪਤੀ ਮਰ ਗਿਆ ਉਹਨੂੰ ਵਾਪਸ ਲਿਆਓ, ਕਿਉਂ ਨਹੀਂ ਮੰਗਿਆ? ਉਹਨਾਂ ਤੋਂ ਕਿਉਂ ਮੰਗਦੇ ਰਹੇ? ਗੁਰਮਤਿ ਦੀ ਪੜ੍ਹਾਈ ਉਹ ਹੋਰ। ਜੇ ਪੜ੍ਹਾਈ ਗੁਰਮਤਿ ਵਾਲੀ ਪੜ੍ਹਾਉਂਦੇ ਕਿਉਂ ਮੰਗਦੇ ਹੋ? ਇਹਦਾ ਮਤਲਬ ਉੱਥੇ ਪੜ੍ਹਾਈ ਮਾਇਆ ਮੋਹ ਵਾਲੀ ਸੀ, ਉਸੇ ਨੂੰ ਕਹਿ ਰਹੇ ਨੇ ਮਾਇਆ ਮੋਹ ਸਭ ਕੂੜ। ਉਹਨਾਂ ਦੀ ਪੜ੍ਹਾਈ ਉਹ ਮਾਇਆ ਮੋਹ ਵਾਲੀ ਸੀ। ਪੰਡਤ ਪਾੜੀ ਬਾਟ ਬਾੜਤਾ ਉਹਨੇ, ਪੰਡਤ ਨੇ ਪਾੜ ਲਈ ਸੀ। ਜੋਤ ਤੋਂ ਚੱਕ ਕੇ ਜਾਤ ਨਾਲ ਜੋੜਤੇ ਸੀ, ਜੋਤ ਛੱਡਤੀ ਜਾਤ ਨਾਲ ਜੋੜਤੇ, ਸਰੀਰ ਨਾਲ ਜੋੜਤੇ, ਮਾਇਆ ਨਾਲ ਜੋੜਤੇ।
ਧਨ ਨਹੀਂ ਬਾਛੈ ਸੁਰਗ ਨਾ ਆਛੈ।
ਜਿਹੜੇ ਧਨ ਦੀ ਇੱਛਾ ਹੀ ਨਹੀਂ ਰੱਖਦੇ, ਬਾਂਛਾ ਇੱਛਾ ਰੱਖਣਾ, ਮਨ ਬਾਂਛਤ ਫਲ ਪਾਵੈ, ਮਨ ਦੀ ਜੋ ਇੱਛਾ ਹੈ ਉਹ ਫਲ ਪਾਵੇ। ਧਨ ਦੀ ਤਾਂ ਇੱਛਾ ਹੀ ਨਹੀਂ ਰੱਖਦੇ, ਧਨ ਦੀ ਬਾਂਛਾ। ਸੁਰਗ ਦੀ ਇੱਛਾ ਵੀ ਨਹੀਂ ਹੈ,
ਸੁਰ ਸੁਰਗ ਨਾ ਆਛੈ।
ਉਹ ਸੁਰਗ ਦੀ ਇੱਛਾ ਵੀ ਨਹੀਂ ਹੈ। ਸੁਰਗ ਕੀ ਹੁੰਦਾ? ਸੁਰਗ ਸੰਸਾਰੀ ਸੁੱਖ ਦਾ ਨਾਮ ਸੁਰਗ ਹੈ। ਸੁਰਗ ਦੇਵਤੇ ਨੂੰ ਹੰਕਾਰ ਰਹਿੰਦਾ, ਉਹ ਇੱਛਾ ਨਹੀਂ ਹੈ ਸੁਰਗ ਦੀ। ਸੁਰਗ ਤੇ ਹੈ ਹੀ ਨਹੀਂ, ਇਹ ਤਾਂ ਐਵੇਂ ਕਾਲਪਨਿਕ ਗੱਲਾਂ ਨੇ। ਨਾ ਸੁਰਗ ਆ ਕਿਤੇ ਨਾ ਨਰਕ, ਇੱਥੇ ਹੀ ਨਰਕ ਹੈ, ਇੱਥੇ ਹੀ ਸੁਰਗ ਹੈ। ਜਿਹੜੇ ਲੋਕ ਸੁਖੀ ਨੇ, ਦੀਦੇ ਸਾਨੂੰ ਸੁਰਗ 'ਚ ਲੱਗਦੇ ਨੇ, ਹੈ ਉਹ ਵੀ ਨਰਕ 'ਚ। ਉਹਨਾਂ ਨੂੰ ਪੁੱਛੀਏ ਤਾਂ ਉਹ ਨਰਕ 'ਚ ਨੇ, ਸਾਨੂੰ ਲੱਗਦਾ ਸੁਰਗ 'ਚ ਨੇ।
ਅਤਿ ਪ੍ਰਿਯ ਪ੍ਰੀਤ ਸਾਧ ਰਜ ਰਾਚੈ।
ਉਹਨਾਂ ਦੀ ਪ੍ਰੀਤ ਕਿਹਦੇ ਨਾਲ ਹੁੰਦੀ ਹੈ? ਭੁੱਖ ਕੀ ਹੁੰਦੀ ਹੈ? ਭੁੱਖ ਤਾਂ ਉਹਨਾਂ ਨੂੰ ਧੂੜ ਪਨੀਤ ਦੀ ਹੈ। ਸਾਧ ਦੀ ਜਿਹੜੀ ਰਜ ਹੈ, ਹੁਣ ਇੱਥੇ ਧੂੜ ਨੂੰ ਰਜ ਕਹਿ ਦਿੱਤਾ। ਅਤ ਪ੍ਰਿਯ ਪ੍ਰੀਤ ਸਾਧ ਰਜ ਰਾਚੈ। ਰਜ ਕੀ ਹੁੰਦੀ ਹੈ? ਇੱਕ ਫੁੱਲ ਹੁੰਦਾ ਜਿਹੜਾ ਖਿੜਦਾ, ਉਹਦੇ ਤੇ ਇੱਕ ਬਰੀਕ ਬਰੀਕ ਇੱਕ ਕਿਸਮ ਦੀ ਐ ਹੁੰਦੀ ਹੈ, ਕਦੇ ਕਦੇ ਲੱਗਦੀ ਸਫੇਦ ਸਫੇਦ ਵਿੱਚ, ਤੇ ਧੂੜ ਕਿਤੇ ਆ ਕੇ ਜੰਮੀ ਹੋਈ ਹੈ, ਉੱਤੇ ਹੁੰਦੀ ਹੈ, ਉਹਦੇ ਟਿਕੀ ਹੋਈ ਫੁੱਲ ਦੇ ਉੱਤੇ ਲੱਗਦੀ ਹੈ, ਕਈ ਫੁੱਲਾਂ ਦੇ ਉੱਤੇ ਹੁੰਦੀ ਹੈ, ਉਹਨੂੰ ਰਜ ਕਹਿੰਦੇ ਨੇ। ਸਾਧ ਦੇ ਹਿਰਦੇ ਕਮਲ ਦੇ ਵਿੱਚੋਂ ਖਿੜਿਆ ਹੁੰਦਾ ਨਾ ਜਦ, ਉਹ ਚੋਂ ਰਜ ਨਿਕਲਦੀ ਹੈ, ਹਵਾ ਨਾਲ ਉੱਡ ਕੇ ਆਉਂਦੀ। ਰਜ ਤਾਂ ਅਸਲ 'ਚ ਸਾਧ ਹਿਰਦੇ 'ਚ ਹੁੰਦੀ ਹੈ, ਫੁੱਲ ਤੇ ਵੀ ਉਹ ਜਿਹਾ ਇੱਕ ਨਕਸ਼ਾ ਬਣਿਆ ਹੋਇਆ ਹੁੰਦਾ ਹੈ। ਜੇ ਸਮਝਣਾ ਹੋਵੇ ਬਾਹਰੋਂ, ਜੇ ਬਾਹਰੋਂ ਗੱਲ ਸਮਝਾਉਣੀ ਹੋਵੇ, ਐ ਲੱਗਦਾ ਵੀ ਇਹਦੇ ਤੇ ਧੂੜ ਜਿਹੀ ਆਈ ਹੋਈ ਹੈ, ਫੁੱਲਾਂ ਦੇ ਉੱਤੇ ਹੁੰਦੀ ਹੈ, ਵਿਚਾਲਲੀਆਂ ਪੱਤੀਆਂ ਦੇ ਵਿੱਚ, ਤਾਜ਼ੇ ਤਾਜ਼ੇ ਫੁੱਲਾਂ ਤੇ। ਸਾਧ ਰਜ ਰਾਚੈ।
ਧੰਦੇ ਕਹਾਂ ਵਿਆਪੈ ਤਾਹੂ।
ਸਾਧ ਦੇ ਜਿਹੜੀ ਹਿਰਦੇ ਚੋਂ ਗੱਲ ਆਉਂਦੀ ਹੈ ਨਾ ਅੰਦਰੋਂ ਬਾਣੀ, ਉਹਦੀ ਉਹਨਾਂ ਨੂੰ ਰੁਚੀ ਹੁੰਦੀ ਹੈ, ਉਹਦੀ ਉਹ ਭੁੱਖ ਹੁੰਦੀ ਹੈ, ਉਹਦੇ ਨਾਲ ਰਚੇ ਮਿਚੇ ਹੁੰਦੇ ਨੇ, ਉਹੀ ਉਹਨਾਂ ਦਾ ਟੇਸਟ ਹੁੰਦਾ, ਉਹੀ ਉਹਨਾਂ ਦੀ ਖੁਰਾਕ ਹੁੰਦੀ ਹੈ।
ਧੰਦੇ ਕਹਾਂ ਵਿਆਪੈ ਤਾਹੂ।
ਉਹਨਾਂ ਨੂੰ ਧੰਦਾ ਕਿੱਥੇ ਵਿਆਪਦਾ? ਉਹ ਧਰਮ ਨੂੰ ਧੰਦਾ ਨਹੀਂ ਬਣਾ ਸਕਦੇ। ਸੰਸਾਰੀ ਧੰਦੇ 'ਚ ਉਹਨਾਂ ਦਾ ਜੀਅ ਨਹੀਂ ਲੱਗਦਾ ਹੈਗਾ। ਕਰਦੇ ਨੇ, ਕਬੀਰ ਵੀ ਕਰ ਰਿਹਾ ਕੰਮ, ਕੰਮ ਕਰ ਰਿਹਾ, ਧੰਦਾ ਨਹੀਂ ਕਰ ਰਿਹਾ। ਧੰਦਾ ਹੋਰ ਚੀਜ਼ ਹੈ, ਕੰਮ ਹੋਰ ਚੀਜ਼ ਹੈ। ਹੱਥ ਪੈਰ ਕਰ ਕੰਮ ਸਭ, ਰਵਿਦਾਸ ਵੀ ਕਰਦਾ, ਧੰਨਾ ਖੇਤੀ ਕਰਦਾ। ਉਹਨਾਂ ਨੂੰ ਧੰਦਾ ਨਹੀਂ ਵਿਆਪ, ਧੰਦਾ ਕਦ ਵਿਆਪਦਾ? ਜਦ ਸੰਸਾਰੀ ਕੰਮ ਆਪਣਾ ਜਿਹੜਾ ਨਾਮ ਵਾਲਾ ਟਾਰਗੇਟ ਹੈ ਉਹਨੂੰ ਭੁਲਾ ਦੇਵੇ ਨਾ, ਫਿਰ ਇਹ ਧੰਦਾ ਬਣ ਜਾਂਦਾ। ਜਿਹੜੇ ਕੰਮ 'ਚੋਂ ਧਰਮ ਗਾਇਬ ਹੋ ਗਿਆ ਕਰਨ ਵੇਲੇ, ਧਰਮ ਗਾਇਬ ਉਹ ਧੰਦਾ ਬਣ ਗਿਆ। ਧਰਮ ਦੀ ਕੀਮਤ ਤੇ ਪੈਸੇ ਆ ਰਹੇ ਨੇ ਤੁਹਾਡੇ, ਕੋਈ ਜ਼ਰੂਰੀ ਨਹੀਂ ਵੀ ਧੰਦਾ ਦੂਆ ਹੀ ਹੁੰਦਾ, ਕੋਈ ਜ਼ਰੂਰੀ ਨਹੀਂ ਧਰਮ ਦੇ ਨਾਂ ਤੇ ਹੀ ਧੰਦਾ ਹੁੰਦਾ। ਧਰਮ ਦੀ ਕੀਮਤ ਤੇ ਜਿਹੜਾ ਤੁਸੀਂ ਧਨ ਖੱਟਿਆ ਉਹ ਸਾਰਾ ਧੰਦਾ ਹੀ ਹੈ। ਜਿਹੜੇ ਟਾਈਮ ਤੇ ਧਰਮ ਕਮਾਉਣਾ ਸੀ ਉਹ ਟਾਈਮ ਉਹ ਟਾਈਮ ਤੁਸੀਂ ਧਨ ਧਨ ਸੰਸਾਰੀ ਖੱਟਿਆ, ਉਹ ਧਰਮ ਦੀ ਕੀਮਤ ਤੇ ਖੱਟਿਆ, ਧਰਮ ਵੇਚ ਕੇ ਖੱਟਿਆ ਉੱਥੇ, ਉਹ ਸਾਰਾ ਧੰਦਾ ਹੈ।
ਇਹ ਵੀ ਧੰਦਾ, ਇਹ ਧੰਦਾ ਮੂਰਖਾਂ ਦਾ। ਦੇਖੋ ਫਰਕ ਹੈ, ਦੋਹਾਂ ਦੀ ਸਜ਼ਾ ਦਾ ਫਰਕ ਹੈ, ਸਜ਼ਾ ਅੱਡੋ ਅੱਡ ਦੋਹਾਂ। ਇਹਨੇ ਪੈਰ ਕੁਹਾੜਾ ਆਪਣੇ ਕਾਫਲ ਨੇ ਆਪਣੇ ਹੱਥ ਮਾਰੇ, ਇਹ ਮੂਰਖ ਸੀ। ਇਸ ਕੰਮ ਕਰਨ ਵਾਲੇ ਨੂੰ ਮੂਰਖ ਮੰਨਿਆ, ਉਸ ਕੰਮ ਕਰਨ ਵਾਲੇ ਨੂੰ ਸ਼ੈਤਾਨ ਮੰਨਿਆ। ਸਜ਼ਾ ਅੱਡੋ ਅੱਡ ਹੈ। ਉਹ ਭੇਖ ਦਿਖਾਇਓ ਜਗਤ ਕੋ ਲੋਗਨ ਕੋ ਬਸ ਕੀ ਵਾਲੀ ਕੈਟਾਗਰੀ ਇਹ ਨਹੀਂ ਹੁੰਦੇ। ਇਹ ਧੰਦੇ ਵਾਲੇ, ਉਹ ਧੰਦੇ ਵਾਲੇ ਭੇਖ ਦਿਖਾਇਓ ਜਗਤ ਕੋ ਲੋਗਨ ਕੋ ਬਸ ਕੀ ਵਾਲੀ ਕੈਟਾਗਰੀ ਚ ਆਉਣਗੇ। ਜਿਨ੍ਹਾਂ ਨੇ ਧਰਮ ਨੂੰ ਹੀ ਧੰਦਾ ਬਣਾ ਕੇ ਪੈਸੇ ਕੱਟੇ, ਉਹ ਦਫਾ ਇਹਨਾਂ ਤੇ ਨਹੀਂ ਲੱਗਦੀ।
ਉਹ ਠੱਗਾਂ ਦੀ ਸੀ।
ਹਾਂ, ਉਹ ਦਫਾ ਨਹੀਂ ਲੱਗਦੀ।
ਇਹ ਮੂਰਖਾਂ ਵਾਲੀ ਆ, ਠੱਗਾਂ ਵਾਲੀ।
ਹੈ ਤਾਂ ਕਤਲੇ, ਪਰ ਤਿੰਨ ਸੌ ਚਾਰ ਦਫਾ ਲੱਗੂ, ਉਹ ਤਿੰਨ ਸੌ ਦੋ ਲੱਗੂ। ਅਪਰਾਧ ਇੱਕੋ ਜਿਹਾ ਹੀ ਹੈ, ਪਰ ਦਫਾ ਦਾ ਫਰਕ ਹੈ। ਇਹਨਾਂ ਨੇ ਆਪਣਾ ਨੁਕਸਾਨ ਕੀਤਾ, ਉਹਨਾਂ ਨੇ ਦੂਜਿਆਂ ਦਾ ਵੀ ਕੀਤਾ। ਇਹਨਾਂ ਨੇ ਆਪਣਾ ਕੀਤਾ, ਉਹਨਾਂ ਨੇ ਦੂਜਿਆਂ ਦਾ ਜ਼ਿਆਦਾ ਕੀਤਾ, ਆਪਣਾ ਤਾਂ ਕੀਤਾ ਨਹੀਂ। ਆਪਣੀ ਤਾਂ ਕਮਾਈ ਕੀਤੀ ਹੈ। ਉਹਨਾਂ ਨੇ ਬਹੁਤ ਘਰ ਗਾਲੇ ਨੇ ਹੋਰ, ਇਹਨਾਂ ਨੇ ਆਪਣੇ ਹੀ ਗਾਲੇ। ਖਬਰ ਕਿਸੇ ਦੀ ਸਿੱਖਿਆ ਨਾਲ ਗਾਲਿਆ। ਇਹ ਮੂਰਖ ਜ਼ਰੂਰ ਨੇ ਕਿ ਉਹਨਾਂ ਨੇ ਗਲਤ ਸਿੱਖਿਆ ਲੈ ਲਈ, ਮੰਨ ਲਈ, ਕੰਮ ਅਕਲ ਤਾਂ ਮੰਨੇ ਗਏ ਨੇ ਇਹ, ਪਰ ਉਹ ਅਪਰਾਧ ਨਹੀਂ, ਆਪਣੇ ਵਿਗਾੜੇ ਨਾ। ਦੋਹਾਂ 'ਚ ਫਰਕ ਹੈ। ਹੈ ਦੋਵੇਂ ਧੰਦੇ, ਹੈ ਦੋਵੇਂ ਜਗ੍ਹਾ ਕਤਲ, ਪਰ ਫਿਰ ਵੀ ਸਜ਼ਾ ਅੱਡੋ ਅੱਡ ਹੈ।
ਧੰਦੇ ਕਹਾਂ ਵਿਆਪੈ ਤਾਹੂ,
ਉਹਨੂੰ ਆਦਮੀ ਨੂੰ ਧੰਦਾ ਕਿਵੇਂ ਵਿਆਪ ਜੂ ਉਹਦੇ ਅੰਦਰ, ਉਹ ਕਿਵੇਂ ਭੁੱਲ ਜੂਗਾ, ਕਿਵੇਂ ਭੁੱਲ ਜੂ ਆਪਣੀ ਟਾਰਗੇਟ ਨੂੰ? ਉਹ ਟਾਰਗੇਟ ਤੇ ਹੀ ਉਹਦੀ ਨਿਗਾਹ ਰਹੂਗੀ।
ਜੋ ਏਕ ਛਾੜ ਅਨ ਕਤਹਿ ਨ ਜਾਊ।
ਹਾਂ, ਇੱਕ ਨੂੰ ਛੱਡ ਕੇ, ਆਪਣੇ ਹਿਰਦੇ ਨੂੰ ਛੱਡ ਕੇ, ਏਕਤਾ ਨੂੰ ਛੱਡ ਕੇ, ਮਨ ਚਿੱਤ ਨੂੰ, ਮਨ ਕੱਲਾ ਕਾਹਦੇ ਛੱਡ ਕੇ ਜਾਊਗਾ? ਉਹ ਇੱਕ ਨਾਲ ਜੁੜਿਆ ਰਹਿੰਦਾ, ਉਹ ਅੰਦਰਲੇ ਸਰੀਰ ਨਾਲ ਜੁੜਿਆ ਰਹਿੰਦਾ, ਬਾਹਰਲੇ ਨਾਲ ਨਹੀਂ ਜੁੜਦਾ। ਏਕ ਦਾ ਮਤਲਬ ਜਦ ਏਕ ਆਊਗਾ, ਅੰਦਰਲਾ ਸਰੀਰ ਆਊਗਾ। ਚੇਤਨ ਸਰੀਰ ਤੋਂ ਨੂੰ ਛੱਡ ਕੇ ਦੂਏ ਸਰੀਰ ਤੇ ਨਹੀਂ ਬਹਿੰਦਾ ਜਾ ਕੇ, ਕਿਉਂਕਿ ਧੰਦਾ ਦੂਏ ਸਰੀਰ ਵਾਸਤੇ, ਬਾਹਰਲੇ ਵਾਸਤੇ। ਧਰਮ ਅੰਦਰਲੇ ਸਰੀਰ ਵਾਸਤੇ,
ਹੂੰ।
ਧਰਮ ਅੰਦਰਲੇ ਸਰੀਰ ਵਾਸਤੇ, ਅੰਦਰਲੇ ਸਰੀਰ ਦਾ ਖਾਣਾ ਪਹਿਨਣਾ, ਅੰਦਰਲੇ ਸਰੀਰ ਦਾ ਕਲਿਆਣ, ਅੰਦਰਲੇ ਸਰੀਰ ਦਾ ਸੁਖ ਮੰਗਲ, ਇਹ ਬਾਹਰਲੇ ਦਾ ਧੰਦਾ, ਬਾਹਰਲੇ ਦਾ। ਉਹ ਅਸਲੀ ਸਰੀਰ ਦਾ, ਨਕਲੀ ਦਾ। ਇਹਦੀ ਅਕਲ ਤੇ ਹੈ ਵੀ ਨਕਲੀ ਸਰੀਰ ਵਾਸਤੇ ਕਰਨਾ, ਅਸਲੀ ਵਾਸਤੇ ਕਰਨਾ।
ਤਾਂ ਕਰਕੇ ਇਹਨੂੰ ਮੂਰਖ ਕਿਹਾ ਵੀ ਨਕਲੀ ਸਰੀਰ ਵਾਸਤੇ ਤਾਂ ਲੱਗਿਆ ਰਹਿੰਦਾ, ਅਸਲੀ ਵਾਸਤੇ ਕੁਝ ਨਹੀਂ ਕਰਦਾ, ਆਪਣੇ ਵਾਸਤੇ ਕੁਝ ਨਹੀਂ ਕਰਦਾ, ਅਵਰ ਕਾਜ ਕਰਦਾ। ਅਵਰ ਕਾਜ ਤੇਰੇ ਕਿਤੇ ਨਾ ਕੰਮ ਹੈ, ਤੇਰੇ ਕਿੱਥੇ ਕੰਮ ਆਉਣਗੇ?
ਕਿਤੇ ਨਾ ਕੰਮ।
ਆਪਣੇ ਵਾਸਤੇ ਨਹੀਂ ਕੁਝ ਕਰਦਾ, ਬਸ ਇੰਨਾ ਹੀ ਫਰਕ ਹੈ। ਤਾਂ ਇਹਨੂੰ ਮੂਰਖ ਕਿਹਾ।
ਜਾ ਕੈ ਹੀਐ ਦਿਓ ਪ੍ਰਭ ਨਾਮ।
ਜਾ ਕੇ ਹੀਏ ਦਿਓ ਪ੍ਰਭ ਨਾਮ, ਜਿਹਦੇ ਹਿਰਦੇ 'ਚ ਪ੍ਰਭ ਨੇ ਨਾਮ ਦੇ ਦਿੱਤਾ, ਜਿੱਥੇ ਨਾਮ ਹੀ ਪ੍ਰਗਟ ਹੋ ਗਿਆ।
ਨਾਨਕ ਸਾਧ ਪੂਰਨ ਭਗਵਾਨ।
ਹਲੋ ਲੋ ਨਾਨਕ ਕਹਿੰਦਾ ਉਹੀ ਸਾਧ ਆ, ਉਹੀ ਪੂਰਨ ਭਗਵਾਨ ਹੈ। ਭਗਵਾਨ ਨਹੀਂ, ਭਗਵਾਨ ਤੋਂ ਵੀ ਗਾਹਾਂ ਹੈ। ਪੂਰਨ ਭਗਵਾਨ ਕਿਉਂ ਆਇਆ? ਕਿਉਂਕਿ ਅਧੂਰੇ ਭਗਵਾਨ ਨੇ, ਕ੍ਰਿਸ਼ਨ ਭਗਵਾਨ ਹੈ, ਅਧੂਰਾ ਹੈ ਉਹ, ਪੂਰਾ ਭਗਵਾਨ ਨਹੀਂ। ਇਹ ਅਸਲੀ ਭਗਵਾਨ ਨੇ, ਉਹ ਨਕਲੀ ਨੇ ਭਗਵਾਨ। ਰਾਮ ਵੀ ਭਗਵਾਨ ਨਕਲੀ ਹੈ। ਉਹ ਜਿਹੜੇ ਦਸ ਨੇ ਨਾ ਭਗਵਾਨ, ਉਹਨਾਂ ਚ ਹੈ
ਹੂੰ ਹੂੰ
ਅਵਤਾਰ ਜਿਹੜੇ ਦਸ ਨੇ,
ਹੂੰ ਉਹ ਪੂਰਨ ਭਗਵਾਨ।
ਉਹ ਪੂਰਨ ਭਗਵਾਨ ਨੇ, ਉਹ ਭਗਵਾਨ ਨੇ।